ਇਹ ਕੁੜੀਆਂ ਨੇ ਜੀ ਸਾਡੇ ਪਿੰਡ ਦੀਆਂ, ਸਾਡੇ ਧਲੇਵਾਂ ਸਕੂਲ ਦੀਆਂ, ਮੇਰਾ ਆਪਣਾ ਪੇਕਾ ਪਿੰਡ, ਤੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪਾਰਟੀਸਪੇਸ਼ਨ ਕੀਤੀ ਹੈ ਤੇ ਪੋਜੀਸ਼ਨਾਂ ਵੀ ਲਈਆਂ। ਡਿਸਟ੍ਰਿਕਟ ਦੀਆਂ ਇਹ ਕੁੜੀਆਂ ਵਿਨਰ ਨੇ ਮਾਨਸਾ ਜ਼ਿਲ੍ਹੇ ਨੂੰ। ਤੇ ਇਹ ਸਾਰਾ ਹੈਗਾ, ਇਹ ਸਾਡੀ ਬੀਬਾ ਬੈਠੀ ਆ ਸੁਖਵਿੰਦਰ ਕੌਰ ਸੁੱਖੀ ਮੈਡਮ, ਇਹਦੀ ਬਦੌਲਤ ਇਹ ਕੁੜੀਆਂ ਨੇ ਪੋਜੀਸ਼ਨਾਂ ਪ੍ਰਾਪਤ ਕੀਤੀਆਂ। ਬੇਟਾ, ਤੁਸੀਂ ਦੱਸੋ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜੀ ਈਸ਼ਾ ਰਾਣੀ ਜੀ।
ਈਸ਼ਾ ਰਾਣੀ, ਤੂੰ ਤਾਂ ਬੈਸਟ ਵੀ ਆਈ ਸੀ ਕਹਿੰਦੇ,
ਹਾਂਜੀ, ਇਹ ਤਾਂ ਬਹੁਤ ਵਧੀਆ।
ਬੈਸਟ ਪਲੇਅਰ ਸੀਗੀ।
ਇਹ ਮਾਨਸਾ ਜਦੋਂ ਇੱਥੇ ਜ਼ਿਲ੍ਹਾ ਹੋਇਆ ਸੀ ਜੀ, ਰੱਖੀ ਨਹੀਂ ਗਈ ਸੀ ਕੁੜੀਆਂ ਤੋਂ।
ਅੱਛਾ।
ਇੱਥੇ ਬਠਿੰਡੇ 'ਚ, ਇੱਥੇ ਮੈਂ ਪ੍ਰੈਕਟਿਸ ਕਰਾ ਰਹੀ ਸੀ, ਬਠਿੰਡੇ ਵਾਲੇ ਕਹਿੰਦੇ ਵੀ ਅਸੀਂ ਤੁਹਾਡੀਆਂ ਕੁੜੀਆਂ ਨਾਲ ਮੈਚ ਲਾਉਣਾ ਗਾ।
ਅੱਛਾ।
ਉਹ ਮੈਚ ਲਾਉਣ ਆ ਗਏ।
ਅੱਛਾ।
ਤੇ ਇੱਥੇ ਮਤਲਬ ਮੈਚ ਹੋ ਰਿਹਾ ਸੀ, ਲੂਜ਼ ਤਾਂ ਕਰ ਗਈਆਂ ਸੀ 2-4 ਪੁਆਇੰਟਾਂ ਤੇ।
ਅੱਛਾ।
ਪਰ ਉਹ ਕਹਿੰਦੇ ਵੀ ਜਿਹੜੀ ਸਾਡੀ ਕੰਨਿਆ ਤੇ ਘੇਰੀ ਤੇ ਲੱਗੀ ਹੋਈ ਕੁੜੀ, ਉਹ ਮੁੰਡਿਆਂ ਨੂੰ ਵੀ ਮਾਤ ਪਾਉਂਦੀ ਸੀ, ਮੁੰਡਿਆਂ ਨੂੰ ਵੀ ਟਿਕਣ ਨਹੀਂ ਸੀ ਦਿੰਦੀ।
ਅੱਛਾ।
ਪਰ ਉਹ ਤੋਂ ਕਹਿੰਦੇ ਇਹ ਕੁੜੀ ਮਤਲਬ ਰੱਖੀ ਨਹੀਂ ਗਈ, ਅਸੀਂ ਮੰਨਦੇ ਹਾਂ ਇਸ ਗੱਲ, ਹਾਂ।
ਇੱਕ ਵਾਰ ਨਹੀਂ ਫੜੀ। ਅੱਛਾ, ਅੱਛਾ।
ਉਹ ਇਹ ਗੱਲ ਮਤਲਬ ਕਹਿ ਕੇ ਗਏ ਸੀ, ਹਾਂ।
ਓਕੇ, ਓਕੇ। ਇਹ ਇੱਥੇ ਫਿਰ ਕਿਹੜੇ ਬੈਠ ਕੇ, ਕਿਹੜੇ ਆਪਣਾ ਏਜ ਕੈਟਾਗਰੀ ਕਿਹੜੀ ਚ ਖੇਡੀ ਸੀ ਕੁੜੀ ਇਹ?
ਇਹ ਹੁਣ ਇਸ ਵਾਰ ਤਾਂ 17 ਚ ਖੇਡੀ।
ਅੱਛਾ, ਇਸ ਵਾਰੀ 17 ਚ ਖੇਡੀ ਸੀ। ਅੱਛਾ, ਦੂਸਰੀਆਂ ਕੁੜੀਆਂ ਦਾ?
ਇਹ 17 ਦੇ ਨੇ, ਇਹ ਵੀ ਸਟੇਟ ਖੇਡ ਕੇ ਆਈ ਜੀ।
ਆ ਦਿਓ ਬੇਟੇ, ਮਾਈਕ ਦੇ ਦੇ ਇਹਨਾਂ ਨੂੰ। ਹਾਂ, ਕੀ ਨਾਮ ਹੈ ਬੇਟਾ ਤੇਰਾ?
ਪੂਜਾ ਰਾਣੀ ਜੀ।
ਪੂਜਾ ਰਾਣੀ। ਅੱਛਾ, ਤੂੰ ਵੀ ਜਿਹੜਾ ਅੰਡਰ 14 ਚ ਗਈ ਜਾਂ 17 ਚ?
14 ਚ।
14 ਚ, ਅੱਛਾ। ਤੇ ਅੱਛਾ, ਦੋਨੇ।
17 ਚ ਵੀ।
ਅੱਛਾ, ਅੱਛਾ, ਫਿਰ ਤਾਂ 2 ਇਨ 1 ਹੋ ਗਈ।
ਹਾਂਜੀ, ਹਾਂ।
ਅੱਛਾ, ਤੇ ਉੱਥੇ ਫਿਰ
ਕਿਉਂਕਿ ਇਹਨਾਂ ਦੀ ਸਿਲੈਕਸ਼ਨ ਪਹਿਲੇ ਸਾਲ ਹੀ ਹੋ ਗਈ ਸੀ ਜੀ।
ਅੱਛਾ, ਅੱਛਾ।
ਜਦੋਂ ਮੈਂ ਤਿਆਰੀ ਕਰਾਈ ਹੈ 22 ਦੇ ਵਿੱਚ।
ਅੱਛਾ।
22 ਦੇ ਵਿੱਚ ਹੀ ਸਿਲੈਕਸ਼ਨ ਸਟੇਟ ਚਲੀ ਗਈਆਂ ਸੀ ਜੀ।
ਅੱਛਾ, ਅੱਛਾ।
ਹਾਂਜੀ, ਹਾਂ।
ਤੇ ਹੁਣ ਕਿਹੜੀ ਕਲਾਸ 'ਚ ਨੇ?
10ਵੀਂ ਚ।
ਲਗਾਤਾਰ 2 ਸਾਲ ਹੋ ਗਏ ਖੇਡਦੀਆਂ ਨੂੰ ਮਤਲਬ।
ਅੱਛਾ, ਅੱਛਾ।
ਹਾਂਜੀ, ਹਾਂ।
ਤੇ ਇਹ ਗੁੜੀਆ?
ਇਹ 9ਵੀਂ ਚ ਹੈ ਜੀ।
ਇਹ 9ਵੀਂ ਚ ਹੈ।
ਅਗਲੇ ਸਾਲ ਫਿਰ।
ਅੱਛਾ, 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 ਅੱਛਾ। ਤੇ ਚਲੋ ਬੀਬਾ, ਤੁਹਾਡਾ ਨਾਂ ਦੱਸੋ ਬੇਟੇ।
ਸ਼ਗਨਪ੍ਰੀਤ ਕੌਰ ਜੀ।
ਸ਼ਗਨਪ੍ਰੀਤ ਕੌਰ। ਅੱਛਾ, ਤੂੰ ਕਿਹੜੇ ਕੈਟਾਗਰੀ 'ਚ ਖੇਡੀ?
14 ਤੇ 17 ਚ।
14 ਤੇ 17 ਦੋਨੇ। ਅੱਛਾ, ਦੋਨਾਂ ਦੇ ਵਿੱਚ ਵਧੀਆ ਪਰਫਾਰਮੈਂਸ ਦਿੱਤੀ। ਹਾਂ, ਅਗਲੀ ਬੇਟੀ ਨੂੰ ਦਿਓ। ਹਾਂ ਬੇਟੇ।
ਹੁਸਨਪ੍ਰੀਤ ਰਾਣੀ।
ਹੁਸਨਪ੍ਰੀਤ ਕੌਰ। ਅੱਛਾ, ਤੇਰੀ ਕਲਾਸ ਕਿਹੜੀ ਹੈ ਬੇਟੇ?
9th।
9th। ਅੱਛਾ, ਤੇ ਤੂੰ ਵੀ ਕਿਹੜੀ ਕੈਟਾਗਰੀ? ਦੋਵੇਂ ਕੈਟਾਗਰੀ। ਓਕੇ, ਚਲੋ ਪਿੱਛੇ ਦਿਓ। ਅੱਗੇ ਆ ਜਾ ਬੇਟੇ, ਅੱਗੇ ਆ ਜਾ। ਇੱਥੇ, ਇੱਥੇ ਨੂੰ ਆ ਜਾ, ਇੱਥੇ ਆ ਜਾ, ਇੱਥੇ ਆ ਜਾ, ਇੱਥੇ ਆ ਜਾ। ਹਾਂ, ਹਾਂ। ਕੀ ਨਾਮ ਬੇਟੇ ਤੇਰਾ?
ਮਨਪ੍ਰੀਤ ਜੀ।
ਮਨਪ੍ਰੀਤ। ਅੱਛਾ, ਤੇਰੀ ਕਿਹੜੀ ਕਲਾਸ ਹੈ ਬੇਟੇ?
9th ਜੀ।
9th।
ਹਾਂਜੀ।
ਅੱਛਾ, ਤੇ ਤੂੰ ਵੀ ਕਿਹੜੇ ਕਿਹੜੇ ਆਪਣਾ ਏਜ ਕੈਟਾਗਰੀ 'ਚ ਖੇਡੀ?
14 ਚ ਜੀ।
14 ਚ। ਅੱਛਾ।
ਇਸ ਵਾਰ 17 ਆਊਗੀ ਜੀ ਇਹਦੀ।
ਇਸ ਵਾਰ 17 ਆ ਜਾਣਾ। ਅੱਛਾ, ਅੱਛਾ। ਤੇ
ਇਹ ਵੀ ਸਟੇਟ ਖੇਡੇ ਜੀ ਦੋ ਵਾਰ।
ਦੋ ਵਾਰ।
14 ਸਟੇਟ।
14 ਚ ਸਟੇਟ ਖੇਡੇ। ਚਲੋ, ਦਿਓ, ਅਗਲੀ ਬੇਟੀ ਨੂੰ ਦਿਓ। ਹਾਂ ਬੇਟੇ, ਤੇਰਾ ਨਾਂ?
ਜਸਪ੍ਰੀਤ ਕੌਰ।
ਜਸਪ੍ਰੀਤ ਕੌਰ। ਅੱਛਾ, ਤੇਰੀ ਕਲਾਸ ਬੇਟੇ?
9th।
9th। ਅੱਛਾ, ਤੂੰ ਕਿਹੜੀ ਕੈਟਾਗਰੀ 'ਚ ਖੇਡੀ?
14।
14 ਚ। ਅੱਛਾ, ਹੁਣ ਤੇਰੀ 9ਵੀਂ ਕਲਾਸ ਹੈ।
ਹਾਂਜੀ।
ਚਲੋ, ਗੁੱਡ ਲੱਕ।
ਹਾਂ ਬੇਟੇ।
ਨਵਜੋਤ ਕੌਰ ਜੀ।
ਨਵਜੋਤ ਕੌਰ, ਤੇਰੀ ਕਲਾਸ ਵਿੱਚ?
10ਵੀਂ।
10ਵੀਂ। ਅੱਛਾ, ਤੂੰ ਮਤਲਬ ਤੂੰ ਵੀ ਦੋਵੇਂ ਕੈਟਾਗਰੀ ਖੇਡੀ ਜਾਂ 17?
ਦੋਨੇ।
ਅੱਛਾ, ਦੋਵੇਂ। ਚਲੋ, ਬਹੁਤ ਵਧੀਆ ਤੁਹਾਡੀ ਪਰਫਾਰਮੈਂਸ ਰਹੀ ਹੈ। ਹੁਣ ਤੁਹਾਡੇ ਮੈਡਮ ਨੇ ਨਾ ਮੰਗ ਕੀਤੀ ਹੈ, ਹੈਂ?
ਇਹ 14 ਦੀ ਰੇਡਰ ਵਧੀਆ ਜੀ।
ਅੱਛਾ, 14 ਦੀ ਰੇਡਰ ਵਧੀਆ।
ਇਹ 17 ਦੀ ਰੇਡਰ ਵੀ ਹੈ ਤੇ ਘੇਰੀ ਵੀ ਖੇਡਦੀ ਹੈ।
ਘੇਰੀ ਵੀ ਖੇਡਦੀ ਹੈ।
ਹਾਂਜੀ ਹਾਂ, ਬਹੁਤ ਵਧੀਆ।
ਅੱਛਾ।
ਇਹ ਵੀ ਰੇਡਰ ਹੈ ਤੇ ਕੰਨੀ ਬਹੁਤ ਵਧੀਆ ਖੇਡਦੀ ਹੈ ਜੀ।
ਅੱਛਾ, ਅੱਛਾ।
ਹਾਂ, ਕੰਨੀ ਤੇ ਮਤਲਬ ਉਹ ਰੇਡਰ ਹੈ ਜੀ, ਉਹ ਘੇਰੀ ਖੇਡਦੀ ਹੈ।
ਅੱਛਾ, ਅੱਛਾ।
ਹਾਂਜੀ। ਇਹ ਵੀ ਇਹ ਤੂੰ 2 ਨੰਬਰ ਤੇ ਲੱਗਦੀ ਹੁੰਦੀ ਹੈ ਨਾ? ਹਾਂ, ਇਹ 2 ਨੰਬਰ ਤੇ।
ਅੱਛਾ।
ਇਹ ਕੰਨੀ ਵਾਲੀ ਦੇ ਨਾਲ 2 ਨੰਬਰ ਤੇ ਜੀ।
ਅੱਛਾ, 2 ਨੰਬਰ ਤੇ, ਠੀਕ ਹੈ।
ਹਾਂ। ਇਹ ਆਪਣੀ ਰੇਡਰ ਹੈ ਜੀ, 14 ਦੀ।
ਅੱਛਾ, ਅੱਛਾ। ਅੱਛਾ, ਵਾਹ, ਇਹ ਅਭੀ ਨੈਸ਼ਨਲ ਸਟਾਈਲ ਦੇ।
ਇੱਕ ਉਹ ਨਹੀਂ ਆਈ ਮਨਪ੍ਰੀਤ, ਹੈ ਨਾ? ਉਹ ਮਨਪ੍ਰੀਤ ਜਿਹੜੀ ਕੁੜੀ ਹੈ ਜੀ, ਉਹ ਨਾ ਜਦੋਂ ਮੈਂ ਆਈ ਸੀ ਬਿਲਕੁਲ ਹੀ ਮਤਲਬ ਕੁਛ ਉਹਦੇ ਸੀਗੀ ਪ੍ਰੋਬਲਮ ਹੈ ਨਾ ਅੰਦਰ, ਮਤਲਬ ਉਹ ਮੈਂ ਨਾ ਗੇਮ ਚ ਲਾ ਲਈ ਜੀ। ਮੈਨੂੰ ਆ ਕੇ ਉਹਦੀ ਮੰਮੀ ਕਹਿੰਦੀ, ਦੋ ਕੁ ਦਿਨ ਉਹ ਖੇਡੀ, ਕਹਿੰਦੀ ਵੀ ਇਹਨੂੰ ਗੇਮ 'ਚ ਨਾ ਲਾਓ ਜੀ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੀ ਜੀ ਇਹ ਤੋਂ ਖੇਡਿਆ ਨਹੀਂ ਜਾਂਦਾ, ਇਹਦਾ ਸਾਹ ਚੜ ਜਾਂਦਾ।
ਅੱਛਾ।
ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਨਹੀਂ ਲਾਉਂਦੀ, ਪਰ ਬੱਚਾ ਮੈਂ ਕਿਹਾ ਖੇਡਣਾ ਚਾਹੁੰਦਾ।
ਅੱਛਾ।
ਮੈਂ ਕਿਹਾ ਮੈਂ ਕੋਈ ਜ਼ੋਰ ਨਹੀਂ ਪਾਉਂਦੀ, ਜਿਵੇਂ ਮਤਲਬ ਉਹ ਖੇਡਣਾ ਚਾਹੁੰਦੇ ਨੇ, ਮਤਲਬ ਉਵੇਂ ਹੀ ਖੇਡ ਲੈਣ ਦੇ। ਕਹਿੰਦੀ ਚੱਲ ਕੋਈ ਨਾ, ਜੇ ਮੈਂ ਕਿਹਾ ਤਕਲੀਫ ਹੋਈ ਬੱਚੇ ਨੂੰ ਮੈਂ ਹਟਾ ਦੂੰ।
ਹਾਂ।
ਚਲੋ ਬੱਚਾ ਖੇਡਦਾ ਰਿਹਾ ਜੀ ਲਗਾਤਾਰ।
ਅੱਛਾ।
ਤੇ ਮਹੀਨੇ ਕੁ ਬਾਅਦ ਉਹਦੀ ਮੰਮੀ ਆ ਕੇ ਕਹਿੰਦੀ ਜੀ, ਭੈਣ ਜੀ ਸਾਡੀ ਤਾਂ ਕੁੜੀ ਠੀਕ ਹੋ ਗਈ ਜੀ।
ਅੱਛਾ।
ਹਾਂ, ਮੈਂ ਕਿਹਾ ਕਿਵੇਂ? ਕਹਿੰਦੀ ਜੀ ਪਤਾ ਨਹੀਂ, ਇਹ ਤਾਂ ਦਮ ਹੀ ਮਤਲਬ ਚੜ੍ਹਦਾ ਨਹੀਂ ਅੱਗੇ ਤਾਂ, ਕਹਿੰਦੀ ਇਹ ਮਤਲਬ ਬਿਲਕੁਲ ਇਹ ਬਿਮਾਰੀ ਜਿਹੀ ਦੀ ਖਾਧੀ।
ਅੱਛਾ।
ਕਹਿੰਦੀ ਹੁਣ ਤਾਂ ਇਹ ਇੰਨੀ ਫੁਰਤੀਲੀ ਹੋ ਗਈ, ਇੰਨੀ ਵਧੀਆ। ਤੇ ਮੈਂ ਕਿਹਾ ਦੇਖੋ ਗੇਮਾਂ 'ਚ ਇੰਨਾ ਜ਼ੋਰ ਹੈ, ਮੈਂ ਕਿਹਾ।
ਹਾਂ,
ਇੰਨੀ ਤਾਕਤ ਹੈ, ਮੈਂ ਕਿਹਾ ਗੇਮਾਂ ਦੇ ਵਿੱਚ ਤੁਹਾਡਾ ਬੱਚਾ ਤਾਕਤਵਰ ਕਰਤਾ।
ਹਾਂ।
ਕਹਿੰਦੀ ਹਾਂਜੀ, ਕਹਿੰਦੀ ਭੈਣ ਜੀ ਹੁਣ ਨਾ ਹਟਾਇਓ ਸਾਡੇ ਬੱਚੇ ਨੂੰ ਗੇਮ 'ਚ, ਹੁਣ ਲਾ ਲਓ। ਉਹ ਵੀ ਖੇਡ ਕੇ ਆਈ ਹੈ ਸਟੇਟ।
ਅੱਛਾ, ਅੱਛਾ।
ਹਾਂਜੀ ਹਾਂ, ਉਹ ਵੀ ਗਈ ਸੀ।
ਹੁਣ ਇੱਕ ਜਿਹੜਾ ਨਾ ਤੁਹਾਡੀ ਕੋਈ ਮੰਗ, ਜਿਵੇਂ ਤੁਹਾਡੇ ਮੈਡਮ ਨੇ ਮੰਗ ਕੀਤੀ ਹੈ, ਉਹ ਦੱਸੋ ਵੀ ਤੁਹਾਡਾ ਕੀ ਮੰਗ ਹੈ ਜਿਹੜੀ ਤੁਹਾਨੂੰ ਖੇਡਣ ਵਾਸਤੇ ਕਿਹੜੀ ਚੀਜ਼ ਦੀ ਲੋੜ ਹੈ?
ਦੱਸੋ।
ਇੱਕ ਤਾਂ ਜੀ ਸਾਡਾ ਸਕੂਲ ਜੀ 12ਵੀਂ ਤੱਕ ਬਣਾ ਦਿਓ ਜੀ।
ਅੱਛਾ, ਠੀਕ ਹੈ, ਬਹੁਤ ਵਧੀਆ।
ਤੇ ਸਾਨੂੰ ਮੈਟ ਜੀ।
ਮੈਟ।
ਕਬੱਡੀ ਵਾਲੇ।
ਕਿਉਂ ਬਣਾਉਣਾ ਚਾਹੁੰਦੇ ਹੋ ਤੁਸੀਂ?
ਕਿਉਂਕਿ ਸਾਡੀ ਫਿਰ 12ਵੀਂ ਤੋਂ ਬਾਅਦ ਖੇਡ, 10ਵੀਂ ਤੋਂ ਬਾਅਦ ਅਧੂਰੀ ਰਹਿ ਜੂਗੀ ਜੀ।
ਹਾਂਜੀ, ਫਿਰ ਅਸੀਂ ਅਲੱਗ ਅਲੱਗ ਹੋ ਜਾਵਾਂਗੇ, ਟੀਮ ਟੁੱਟ ਜੂਗੀ ਜੀ।
ਟੀਮ ਵੀ ਟੁੱਟ ਜੂ, ਬਾਕੀ ਇਹ ਵੀ ਨਹੀਂ ਪਤਾ, ਮਾਪੇ ਕਹਿ ਦਿੰਦੇ ਨੇ ਬਾਹਰ ਨਹੀਂ ਪੜ੍ਹਨ ਲਾਉਣਾ ਕੁੜੀਆਂ ਦਾ, ਇਹ ਵੀ ਬੜੀ ਬੜੀ ਸਮੱਸਿਆ ਹੁੰਦੀ ਹੈ। ਹਾਂ।
ਇਹ ਤਾਂ ਬਹੁਤ ਆਉਂਦੀ।
ਹਾਂ, ਚਲੋ ਬੇਟੇ, ਅਸੀਂ ਵਾਹਿਗੁਰੂ ਭਲੀ ਕਰੂਗਾ।
ਕਿਹੜੇ ਸਕੂਲ ਨਾਲ, ਕਿਹੜੀ ਟੀਮ ਨਾਲ ਸਭ ਤੋਂ ਵਧੀਆ ਮੈਚ ਫਸਦਾ ਤੁਹਾਡਾ, ਜਿਹੜਾ ਸਵਾਦ ਆਉਂਦਾ ਖੇਡ ਕੇ?
ਕੁੱਲਰੀਆਂ ਦਾ ਜੀ।
ਕੁੱਲਰੀਆਂ ਨਾਲ।
ਹਾਂਜੀ।
Very good. ਕੁੱਲਰੀਆਂ ਨਾਲ ਕਿਵੇਂ ਫਸਵਾਂ ਮੁਕਾਬਲਾ ਹੁੰਦਾ ਜਾਂ ਕਿਸ ਤਰ੍ਹਾਂ ਦਾ?
ਅਸੀਂ ਜ਼ਿਲ੍ਹਾ ਜਿੱਤੇ ਐਤਕੀ ਤਾਂ, ਪਿਛਲੀ ਵਾਰੀ ਆਪਾਂ 1 ਪੁਆਇੰਟ ਤੇ ਹੀ ਹਾਰੇ ਸੀ, ਸੈਕਿੰਡ ਆਏ ਸੀ, 1 ਪੁਆਇੰਟ ਤੇ ਹੀ ਹਾਰੇ ਸੀ ਜੀ ਅਸੀਂ।
ਅੱਛਾ, ਅੱਛਾ, ਕੁੱਲਰੀਆਂ। ਅੱਛਾ।
ਤੇ ਇਸ ਵਾਰ ਅਸੀਂ 7-8 ਪੁਆਇੰਟਾਂ ਤੇ ਜਿੱਤੇ ਹਾਂ।
ਜਿੱਤੇ ਹੋ।
ਜ਼ਿਲ੍ਹਾ ਜਿੱਤੇ ਹਾਂ।
ਅੱਛਾ, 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 ਅੱਛਾ।
ਕੋਈ ਯਾਦਗਾਰ ਦੱਸ ਦਿਓ ਆਪਦੀ ਕੋਈ।
ਕੋਈ ਹੋਰ ਤੁਹਾਨੂੰ ਕੋਈ ਯਾਦਗਾਰੀ ਮੈਚ ਜਿਹੜਾ ਹੋਵੇ ਵੀ ਆਹ ਜਿੱਤਿਆ ਅਸੀਂ ਇੱਥੇ।
ਕੋਈ ਜੱਫਾ ਲਾਇਆ ਯਾਦਗਾਰੀ?
ਹਾਂ।
ਮਾਨਸਾ ਜੀ।
ਅੱਛਾ, ਮਾਨਸਾ।
ਮਾਨਸਾ ਕੁੱਲਰੀ ਵਾਲਿਆਂ 'ਚ ਸੀ।
ਖੇਡੋ ਵਤਨ ਚ ਹੈ ਨਾ ਸੀ?
ਹਾਂਜੀ।
ਹਾਂ।
ਕਿਉਂਕਿ ਜਦੋਂ ਪਿਛਲੇ ਵੀ 3 ਸਾਲ ਹੋ ਗਏ ਸਾਨੂੰ ਖੇਡਦਿਆਂ ਨੂੰ।
ਅੱਛਾ।
ਜਦੋਂ ਕਿ ਪਹਿਲੇ ਸਾਲ ਅਸੀਂ ਖੇਡਣ ਗਈਆਂ, ਸਾਨੂੰ ਐ ਸੀ ਵੀ ਹੁਣ ਸਾਡਾ ਕੀ ਬਣੂਗਾ, ਵੀ ਟੀਮ ਵੀ ਪਹਿਲਾਂ ਉਹ ਵੀ ਵਧੀਆ ਹਾਂ, ਤੇ ਜੀ ਉਦੋਂ ਤਾਂ ਵੀ ਅਸੀਂ ਹਾਰ ਜੇ ਗਈਆਂ ਸੀ ਜੀ।
ਬਹੁਤ ਕਮਜ਼ੋਰ ਸੀ।
ਫਿਰ ਇਹ ਤੋਂ ਬਾਅਦ 'ਚ ਮੈਡਮ ਨੇ ਦੂਜੇ ਸਾਲ ਸਾਨੂੰ ਪੂਰੀ ਮਿਹਨਤ ਕਰਾਈ ਜੀ, ਛੁੱਟੀਆਂ ਤੋਂ ਬਾਅਦ ਵੀ ਆਈ ਗਏ ਜੀ ਅਸੀਂ।
ਅੱਛਾ।
ਜੂਨ ਦੀਆਂ ਛੁੱਟੀਆਂ 'ਚ।
ਹਾਂਜੀ, ਉਦੋਂ ਵੀ ਬੁਲਾ ਲਿਆ ਕਰਨ ਸਾਨੂੰ ਮੈਡਮ, ਆਪ ਵੀ ਆਉਂਦੇ ਸੀ ਇਹ।
ਅੱਛਾ।
ਤੇ ਉਦੋਂ ਫਿਰ ਜੀ ਅਸੀਂ ਖੇਡਦੇ ਸੀਗੇ। ਫਿਰ ਮਾਨਸਾ ਜੀ, ਫਿਰ ਜਦੋਂ ਸਾਡਾ ਦੁਬਾਰਾ ਮੈਚ ਲੱਗਿਆ, ਫਿਰ ਸਾਨੂੰ ਇੰਨਾ ਡਰ ਜਿਹਾ ਨਹੀਂ ਲੱਗਿਆ ਵੀ ਹੁਣ 2 ਸਾਲ ਹੋਣ ਵਾਲੇ ਹੋ ਗਏ।
ਅੱਛਾ।
ਹਾਂਜੀ, ਤੇ ਫਿਰ ਅਸੀਂ ਨੇ ਪੂਰੀ ਮਿਹਨਤ ਕਰਕੇ ਵੀ ਜਿੰਨਾ ਸਾਨੂੰ ਮੈਡਮ ਨੇ ਦੱਸਿਆ ਸੀ ਜੀ, ਵੀ ਅਸੀਂ ਉਹ 'ਤੇ ਅਮਲ ਰਹੇ, ਅਟਲ ਰਹੇ ਤੇ ਅਸੀਂ ਨੇ ਉਹ ਪੂਰੀ ਉਹ 'ਤੇ ਉਹ ਕੀਤਾ ਜੀ।
ਤੇ ਫਿਰ ਜਿੱਤੇ ਤੁਸੀਂ?
ਹਾਂਜੀ, ਜਿੱਤ ਗਏ ਸੀ।
ਅੱਛਾ, ਅੱਛਾ, ਅੱਛਾ।
ਹਾਂਜੀ।
ਅੱਛਾ।
ਵੀ ਇੰਨਾ ਡਰ ਜਿਹਾ ਨਹੀਂ ਲੱਗਿਆ ਜਿਵੇਂ ਪਿਛਲੇ ਸਾਲ 'ਚ ਲੱਗਾ ਸੀ ਵੀ ਹਾਏ ਕੀ ਬਣੂ, ਕੀ ਬਣੂ।
ਅੱਛਾ, ਅੱਛਾ, ਅੱਛਾ।
ਇੱਕ ਇੱਕ ਵਾਰੀ ਤਾਂ ਹੁੰਦਾ ਹੀ ਆ ਨਾ ਜੀ।
ਹਾਂ, ਬਿਲਕੁਲ, ਬਿਲਕੁਲ, ਸਹੀ।
ਸ਼ੁਰੂਆਤ ਹੀ 'ਚ ਤਾਂ ਹੁੰਦਾ ਹੀ ਹੈ ਜੀ।
ਸੀ ਬੜੀਆਂ ਜੀ।
ਹਾਂ।
ਜਦੋਂ ਮੈਡਮ ਆਏ ਸੀ ਜੀ, ਉਦੋਂ ਹੀ ਵੜੇ ਸੀ ਗਰਾਊਂਡ 'ਚ ਵੀ ਕਿੰਨਾ ਅਸੀਂ ਵੜੇ ਸੀ, 8ਵੀਂ 'ਚ ਆਏ ਸੀ ਜੀ ਗਰਾਊਂਡ 'ਚ।
ਹਾਂ।
2 ਸਾਲ 6ਵੀਂ 7ਵੀਂ 'ਚ ਤਾਂ ਸਾਨੂੰ ਕੋਈ ਆਈ ਨਹੀਂ ਸੀ।
ਅੱਛਾ।
ਗਰਾਊਂਡ 'ਚ ਹੀ ਨਹੀਂ ਬੁਲਾਇਆ ਜੀ ਸਾਨੂੰ ਕਿਸੇ ਟੀਚਰ ਨੇ।
ਹਾਂ।
ਇਹ ਆਏ, ਫਿਰ ਸਾਨੂੰ ਕਬੱਡੀ ਖੇਡ ਸਿਖਾਈ।
ਅੱਛਾ, ਅੱਛਾ।
ਕੱਲੀ ਕਬੱਡੀ ਵੀ ਨਹੀਂ, ਹੋਰ ਵੀ ਜੁੱਡੋ ਹੋ ਗਈ।
ਹਾਂ।
ਹੋਰ ਵੀ ਖੇਡਾਂ ਹੋ ਰਹੀਆਂ ਵਾਧੂ।
ਬਿਲਕੁਲ।
ਹਾਂਜੀ।
ਹਾਂ। ਚਲੋ ਠੀਕ ਹੈ ਬੇਟਾ ਜੀ, ਬਹੁਤ ਧੰਨਵਾਦ ਤੁਹਾਡਾ।
Thank you.
ਤੁਸੀਂ ਸਮਾਂ ਦਿੱਤਾ, ਖਾਸ ਕਰਕੇ ਤੁਹਾਡੇ ਮੈਡਮ ਦਾ ਮਾਈਕ ਦਿਓ ਇਹਨਾਂ ਨੂੰ। ਹਾਂ।
Thank you sir, ਤੁਹਾਡਾ ਇੰਨਾ ਮਾਣ ਸਤਿਕਾਰ ਦੇਣ ਲਈ ਧੰਨਵਾਦ ਤੁਹਾਡਾ।
ਬਸ ਹੈ ਵੀ ਸਾਡੇ ਪਿੰਡ ਦੇ ਸਕੂਲ ਨੂੰ ਤੁਸੀਂ ਖੇਡਾਂ ਦੇ ਨਕਸ਼ੇ ਤੇ ਲੈ ਆਏ। ਵਾਹਿਗੁਰੂ ਤੁਹਾਡੀ ਮਿਹਨਤ ਨੂੰ ਸਫਲ ਕਰੇ ਤੇ ਇਹਨਾਂ ਕੁੜੀਆਂ ਨੂੰ ਤੁਹਾਡੇ ਵਾਂਗੂ, ਜਿਵੇਂ ਤੁਹਾਡੇ ਮੈਡਮ ਸਟਾਰ ਨੇ ਨਾ, ਜਿਵੇਂ ਇਹਨਾਂ ਦੇ ਮਤਲਬ ਕੱਲੇ ਕੱਲੇ ਨੇ, ਕੱਲੀ ਨੇ ਮੈਚ ਹੀ ਜਿੱਤੇ ਹੋਏ ਨੇ, ਕੱਲੀ ਕੁੜੀ ਨੇ।
ਮੈਂ ਇਹ ਆਪਣੀ ਉਹ ਚੀਜ਼ ਇਹਦੇ 'ਚ ਦੇਖਦੀ ਹਾਂ ਜੀ।
ਹਾਂ, ਵੀ
ਇਹ ਕੱਲੀ ਮੈਚ ਜਿੱਤਦੀ ਹੈ, ਮਤਲਬ ਇਹਦੇ 'ਚ ਇੰਨੀ ਪਾਵਰ ਹੈਗੀ ਹੈ ਮੈਚ ਜਿੱਤਣ ਵਾਲੀ।
ਠੀਕ ਹੈ, ਠੀਕ ਹੈ। ਚਲੋ, ਵਾਹਿਗੁਰੂ ਭਲੀ ਕਰੇ। ਤੁਸੀਂ ਵੀ।
ਮੈਂ ਚਾਹੁੰਦੀ ਹਾਂ ਵੀ ਇਹ ਕੁੜੀ ਮਤਲਬ ਮੈਂ ਨੈਸ਼ਨਲ ਖਿਡਾਵਾਂ ਇਹਨੂੰ।
ਖਿਡਾਵਾਂ, ਠੀਕ ਹੈ।
ਜਿੰਨੀ ਮਰਜ਼ੀ ਮੈਨੂੰ ਮਿਹਨਤ ਕਰਾਉਣੀ ਪਵੇ, ਕਿਉਂਕਿ ਅਸੀਂ ਜੂਨ ਦੇ ਮਹੀਨੇ 'ਚ ਵੀ ਮਤਲਬ ਮੈਂ ਇਹਨਾਂ ਨੂੰ ਡੇਲੀ ਬੁਲਾਉਂਦੀ ਸੀ। ਮੈਂ ਜੂਨ ਦਾ ਮਹੀਨਾ ਕਦੇ ਵੀ ਪੂਰਾ ਨਹੀਂ ਰੱਖਿਆ ਘਰੇ।
ਛੁੱਟੀਆਂ ਦੇ ਵਿੱਚ ਕੈਂਪ ਲਾਉਣਾ ਹੀ ਲਾਉਣਾ। ਠੀਕ ਹੈ।
ਜਦੋਂ ਹੁਣ ਮਤਲਬ ਅਪ੍ਰੈਲ ਤੋਂ ਬਾਅਦ ਮੈਂ ਇਹਨਾਂ ਨੂੰ ਕਹਿ ਤਾ ਵੀ ਪੇਪਰ ਖਤਮ ਹੁੰਦਿਆਂ ਸਾਰ ਆਪਾਂ ਨੇ ਗਰਾਊਂਡ ਬਣਾਉਣਾ।
ਠੀਕ ਹੈ।
ਹਾਂਜੀ, ਵੀ ਨਾਲ ਦੀ ਨਾਲ ਆਪਾਂ ਨੇ ਖੇਡਣਾ ਸ਼ੁਰੂ ਕਰਨਾ।
ਠੀਕ ਹੈ, ਠੀਕ।
ਸਕੂਲ ਟਾਈਮ ਤੋਂ ਬਾਅਦ ਵੀ ਮਤਲਬ 2 ਘੰਟੇ ਮੈਂ ਇਹਨਾਂ ਨੂੰ ਖਿਡਾ ਕੇ ਜਾਣਾ ਹੀ ਜਾਣਾ ਹੁੰਦਾ।
ਚਲੋ।
ਕਿਉਂਕਿ ਇਹ ਤੋਂ ਬਾਅਦ ਪਹਿਲਾਂ ਪੜ੍ਹਾਈ ਦਾ ਥੋੜ੍ਹਾ ਜਿਹਾ ਆ ਜਾਂਦੀ ਹੈ ਪ੍ਰੋਬਲਮ ਪੀੜਾਂ ਦੀ ਸਾਨੂੰ।
ਪੜ੍ਹਨਾ ਵੀ ਜ਼ਰੂਰੀ ਹੁੰਦਾ ਹੈ।
ਹਾਂਜੀ, ਹਾਂ। ਵੀ ਫਿਰ ਮੈਨੂੰ ਐਂ ਹੁੰਦਾ ਵੀ ਚਲੋ ਮੈਂ ਘੰਟਾ ਬਾਅਦ 'ਚ ਹੀ ਚੱਲ ਜਾਊਂਗੀ, ਬਾਅਦ 'ਚ ਲਾ ਕੇ ਜਾਂਦੀ ਹਾਂ ਜੀ ਘੰਟਾ ਇਹਨਾਂ ਤੇ।
ਚਲੋ। ਹਾਂਜੀ। ਵਾਹਿਗੁਰੂ ਤੁਹਾਡੀ ਮਿਹਨਤ ਨੂੰ ਫਲ ਪਾਵੇ ਤੇ ਇਹਨਾਂ ਕੁੜੀਆਂ ਦਾ ਭਵਿੱਖ ਹੈ ਜਿਹੜਾ ਉਜਵਲ ਹੋਵੇ।
ਪਰਮਾਤਮਾ ਇਹਨਾਂ ਨੂੰ, ਬੱਚੀਆਂ ਨੂੰ ਕਾਮਯਾਬੀ ਬਖਸ਼ੇ ਜੀ।
ਚਲੋ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬੀਬਾ ਜੀ, ਤੁਹਾਡੇ ਲਈ ਸ਼ੁਭ ਇੱਛਾਵਾਂ, ਇਸੇ ਤਰ੍ਹਾਂ ਹੀ ਖੇਡਦੀਆਂ ਰਹੋ ਤੇ ਐਵੇਂ ਜਿਵੇਂ ਜਿੰਦਾਬਾਦ। ਚਲੋ।
Thank you.